ਘਰਾਂ ਦੇ ਵਿੱਚ ਭੋਜਨ ਵੀ ਵਧਾਓ ਨਾ। ਨਿਰੰਕਾਰ ਦੀ ਬਖਸ਼ਿਸ਼ ਆ, ਭੋਜਨ ਵਧਾ ਕੇ ਫਰਿੱਜਾਂ 'ਚ ਨਾ ਰੱਖੋ ਜੂਠਾ। ਜਿਹੜੇ ਫਰਿੱਜਾਂ ਦੇ ਵਿੱਚ ਜੂਠਾ ਭੋਜਨ ਆ, ਅਸੀਂ ਫਿਰ ਉੱਥੋਂ ਹੀ ਦੁੱਧ ਕੱਢ ਕੇ, ਉੱਥੋਂ ਹੀ ਆਟਾ ਕੱਢ ਕੇ, ਪ੍ਰਸ਼ਾਦੇ ਪਕਾ ਕੇ ਤੇ ਗੁਰਮੁਖਾਂ ਨੂੰ ਦਿੰਦੇ ਆ, ਗੁਰੂ ਘਰ ਨੂੰ ਦਿੰਦੇ, ਸਾਨੂੰ ਲੇਖਾ ਦੇਣਾ ਪੈਣਾ ਉਹਦਾ। ਜੂਠਾ ਪ੍ਰਸ਼ਾਦਾ ਜੇ ਮਹਾਂਪੁਰਖਾਂ ਨੂੰ ਛਕਾਇਆ, ਲੇਖਾ ਦੇਣਾ ਪੈਣਾ। ਘਰੇ ਕੋਈ ਘਰ ਸਿੰਘ ਆ ਜਾਣ, ਮੰਨ ਲਓ ਮਹਾਂਪੁਰਖ ਆ ਜਾਣ ਗਰਮੀ ਦੇ ਵਿੱਚ, ਉਹ ਕਹਿਣ ਵੀ ਠੰਡਾ ਜਲ ਛਕਾਓ, ਤੇ ਉਹ ਬੋਤਲਾਂ ਨੂੰ ਹੱਥ ਲਾ ਕੇ ਛਕਿਆ, ਉਹ ਹੀ ਛਕਾਤਾ, ਤੇ ਉਹਦਾ ਹਿਸਾਬ ਕਿਹਨੇ ਦੇਣਾ ਫਿਰ? ਗ੍ਰਹਿਸਤੀਆਂ ਨੇ ਹਿਸਾਬ ਦੇਣਾ। ਸਿਸਟਮ ਹੀ ਘਰਾਂ 'ਚ ਇਦਾਂ ਦਾ ਹੋਣਾ ਚਾਹੀਦਾ ਵੀ ਕੋਈ ਜੂਠਾ ਛੱਡੇ ਨਾ, ਕੋਈ ਜੂਠਾ ਵਧਾਵੇ ਨਾ। ਜੇ ਪ੍ਰਸ਼ਾਦ ਪਾਣੀ ਬਾਈ ਚਾਂਸ ਵੱਧ ਜੇ, ਖਰਾਬ ਹੋ ਜੇ ਬਾਈ ਚਾਂਸ, ਤਾਂ ਉਹ ਪ੍ਰਸ਼ਾਦ ਪਾਣੀ ਦੇ ਪਹਿਲੇ ਹੱਕਦਾਰ ਜਿਹੜੇ ਨੇ, ਉਹ ਸਾਧ ਸੰਗਤ ਜੀ ਬੇਜ਼ੁਬਾਨ ਪੰਛੀ ਨੇ। ਉਹ ਪ੍ਰਸ਼ਾਦ ਪਾਣੀ ਟੁਕੜੇ ਕਰਕੇ ਜਾਂ ਕਿਸੇ ਬਰਤਨ ਵਿੱਚ ਪਾ ਕੇ ਤੇ ਪੰਛੀਆਂ ਦੇ ਹਿੱਸੇ ਦਾ ਉਹ ਭੋਜਨ ਹੁੰਦਾ। ਬਚਿਆ ਭੋਜਨ ਘਰਾਂ ਦੇ ਵਿੱਚ ਵੀ ਜਿਹੜਾ ਵਹਿਣੀਆਂ 'ਚ ਰੋੜ੍ਹਨਾ ਨਾ, ਵਹਿਣੀਆਂ 'ਚ, ਇਹ ਗਰੀਬੀ ਨੂੰ ਦਾਵਤ ਦੇਣੀ ਆ ਘਰ 'ਚ, ਇਹ ਗੁਰਬਤ ਨੂੰ, ਇਹ ਮੁਫਲਿਸੀ ਨੂੰ, ਇਹ ਮੁਸੀਬਤਾਂ ਨੂੰ ਦਾਵਤ ਦੇਣੀ ਆ ਘਰ 'ਚ। ਨਿਰੰਕਾਰ ਦਾ ਦਿੱਤਾ ਹੋਇਆ ਅੰਨ ਜਿਹੜਾ, ਅੰਨ ਬ੍ਰਹਮ ਆ। ਜਪੀਐ ਨਾਮ ਜਪੀਐ ਅੰਨ, ਮਹਾਰਾਜ ਨੇ ਆਖਿਆ ਅੰਨ ਬ੍ਰਹਮ ਆ, ਇਹਦੀ ਬੇਅਦਬੀ ਨਹੀਂ ਕਰਨਾ ਚਾਹੀਦਾ, ਨਾ ਗੁਰੂ ਘਰ ਦਾ, ਨਾ ਆਪਣੇ ਘਰ ਦਾ। ਸਾਡੇ ਆਪਣੇ ਘਰ ਦਾ ਤੇ ਅੰਨ ਹੁੰਦਾ ਹੀ ਨਹੀਂ, ਅੰਨ ਮਹਾਰਾਜ ਦਾ ਹੁੰਦਾ। ਤੁਸੀਂ ਵੇਖੋ ਮਹਾਂਪੁਰਖ ਅਰਦਾਸ ਕਰਦੇ ਨਾ ਕਿ ਮਹਾਰਾਜ ਜੀ ਅੰਨ ਜਲ ਆਪ ਜੀ ਦਾ, ਅੰਨ ਜਲ ਆਪ ਜੀ ਦਾ, ਪ੍ਰਸ਼ਾਦਾ ਪਾਣੀ ਭੈ ਭਾਵਨੀ ਸਰਦਾਰ ਭਾਈ ਫਲਾਣਾ ਸਿੰਘ ਜੀ ਦੀ, ਬੀਬੀ ਫਲਾਣੀ ਕੌਰ ਦੀ। ਅੰਨ ਜਲ ਤੇ ਮਹਾਰਾਜ ਦਾ, ਅਸੀਂ ਅੰਨ ਜਲ ਪੈਦਾ ਕਰਨ ਵਾਲੇ ਕੌਣ ਹੁੰਦੇ ਆ? ਇਸ ਕਰਕੇ ਸਾਡੇ ਆਪਣੇ ਘਰ ਦਾ ਅੰਨ ਅਨਾਜ ਵੀ ਗੁਰੂ ਨਾਨਕ ਦਾ ਅੰਨ ਅਨਾਜ, ਉਹਦੀ ਬੇਅਦਬੀ ਕਰਨ ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਉਹਦੀ ਕੋਈ ਬੇਅਦਬੀ ਕਰੀਏ। ਇਸ ਕਰਕੇ ਜਿਹੜਾ ਭੋਜਨ ਨਿਰੰਕਾਰ ਦਾ ਵਾ, ਜੇ ਪਹਿਲੇ ਅਧਿਕਾਰੀ ਅਸੀਂ ਆ ਤਾਂ ਦੂਜੇ ਅਧਿਕਾਰੀ ਪਸ਼ੂ ਪੰਛੀ ਜਾਨਵਰ। ਇਹ ਮਹਾਰਾਜ ਦੀ ਕਥਾ ਸਾਨੂੰ ਸਿਖਾਉਣ ਡਈ ਆ। ਭਾਵੇਂ ਫੇਰ ਸੁਣ ਲਓ ਮਹਾਰਾਜ ਗਰੀਬ ਗਰੀਬ ਨਵਾਜ ਜੀ ਦੇ ਬਚਨ। ਸਤਿਗੁਰੂ ਕੀ ਕਰ ਰਹੇ ਨੇ ਕਿ ਬਚੇ ਆਹਾਰ ਜੋ ਲੰਗਰ ਮਾਹੀ, ਸੋ ਸਭ ਗਊਅਨ ਦੇ ਖੁਲਾਏ, ਔਰ ਪਸ਼ੂ ਅਘਾਏ ਸ਼ੇਖ ਪੁੰਨ ਰਹਿ ਜੇ, ਸਰਬ ਬਿਪਾਸਾ ਮਹਿ ਦੇ ਪਾਏ। ਜਿਹੜਾ ਭੋਜਨ ਬਚਦਾ ਉਹ ਪਸ਼ੂਆਂ ਨੂੰ, ਗਊਆਂ, ਮੱਝਾਂ ਇਤਿਆਦਿਕ ਜਿਹੜੇ ਕੋਈ ਜਾਨਵਰ ਹੁੰਦੇ ਨੇ ਗੁਰੂ ਘਰ ਦੇ ਪਾਲਤੂ ਜਾਂ ਆਵਾਰਾ, ਉਹਨਾਂ ਨੂੰ ਖਵਾ ਦਿੰਦੇ। ਤੇ ਪਸ਼ੂ ਅਘਾਏ ਸ਼ੇਖ ਪੁੰਨ ਰਹਿ ਜੋ, ਜੇ ਪਸ਼ੂਆਂ ਦੇ ਕੋਲੋਂ ਵੀ ਸ਼ੇਸ਼ ਖਾਲੀ ਰਹਿ ਜੇ, ਵੀ ਉਹ ਖਾਣ ਤੋਂ ਬਾਅਦ ਖਰਾਬ ਕਰਦੇ, ਉਹ ਪੈਰਾਂ ਥੱਲੇ ਲਿੱਤੜਦੇ ਆ, ਵੀ ਪੈਰਾਂ ਦੇ ਖੁਰਾਂ ਹੇਠਾਂ ਆਣ ਕੇ ਖਰਾਬ ਨਾ ਹੋਵੇ। ਇਸ ਕਰਕੇ ਉਹ ਪਸ਼ੂਆਂ ਦੇ ਕੋਲੋਂ ਵੀ ਭੋਜਨ ਜਿਹੜਾ ਹੈ ਉਹਨੂੰ ਚੰਗੀ ਤਰ੍ਹਾਂ ਲਿਜਾ ਕੇ ਕਿਸੇ ਤਰੀਕੇ ਨਾਲ ਖੋਹ ਕੇ ਉਹਨਾਂ ਦੇ ਕੋਲੋਂ ਪੈਰਾਂ ਹੇਠ ਕੱਢ ਕੇ ਤੇ ਉਹਨੂੰ ਜਾ ਕੇ ਜਲ ਪ੍ਰਵਾਹ ਕਰ ਦੇਣਾ। ਮੱਛੀਆਂ ਜਿਹੜੀਆਂ ਨੇ ਉਹ ਵੀ ਭੋਜਨ ਖਾਂਦੀਆਂ।